বলে নিมายে কেটে ਹਾਂਜੀ ਅੱਜ ਅਸੀਂ ਤਿਆ ਦੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਹਾਂ ਤੀਆਂ ਜਿਹੜਾ ਸਾਡੇ ਸੱਭਿਆਚਾਰ ਦਾ ਜਿਹੜਾ ਨਿਖੜ ਵਾਂਗ ਨੇ ਜਿਵੇਂ ਕਿ ਆਪਾਂ ਕਹਿੰਨੇ ਆ ਕਿ ਸਾਡਾ ਸਮਾਜ ਮਾਡਰਨ ਹੁੰਦਾ ਜਾ ਰਿਹਾ ਦਿਨੋ ਦਿਨ ਪਰ ਇਹ ਜਿਹੜੇ ਅੱਜ ਆਪਾਂ ਤਿਹਾਰ ਮਨਾ ਰਹੇ ਆ ਇਸ ਤਰ੍ਹਾਂ ਇਕੱਠੇ ਹੋ ਕੇ ਸਾਰੀਆਂ ਮਟਿਆਰਾਂ ਗਿੱਧੇ ਪਾ ਰਹੀਆਂ ਬੋਲੀਆਂ ਪਾ ਰਹੀਆਂ ਜਿਹਦੇ ਨਾਲ ਸਾਡੇ ਸਮਾਜ ਦਾ ਜਿਹੜਾ ਕੀ ਉਹ ਡਵੈਲਪਮੈਂਟ ਹੀ ਹੋਣੀ ਅੱਗੇ ਆਪਾਂ ਕਹਿੰਨੇ ਕਿ ਸਮਾਜ ਦੀ ਜਿਹੜੀ ਨਿਗਾਰਤ ਵੱਲ ਜਾ ਰਹੀ ਹੈ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾ ਰਹੇ ਨੇ ਇਸ ਤਰ੍ਹਾਂ ਦੇ ਗਾਣੇ ਜਿਹੜੇ ਕਿ ਲੱਚਰਤਾਂ ਵੱਧਦੇ ਜਾ ਰਹੇ ਨੇ ਉਹਨਾਂ ਸਭ ਦੇ ਉੱਪਰ ਇਹ ਚੀਜ਼ ਭਾਰੀ ਪੈ ਰਹੀ ਹੈ ਕਿ ਅੱਜ ਅਸੀਂ ਇਹ ਸੱਭਿਆਚਾਰਕ ਪ੍ਰੋਗਰਾਮ ਹੈ ਜਿਹੜਾ ਤੀਜ ਦਾ ਉਹ ਇੱਥੇ ਇਕੱਠੇ ਹੋ ਕੇ ਸਾਰੀਆਂ हाँ जी जी अच्छा बात है कितने दिन ਇਹ ਤਿਹਾਰ ਜਿਸ ਤੱਕ ਜਿੱਦਾਂ ਕਿ ਮੈਡਮ ਨੇ ਦੱਸਿਆ ਅਮਨਪ੍ਰੀਤ ਜੀ ਨੇ ਜਿਸ ਕਰਤੀਆਂ ਉਸ ਕਰਤੀਆਂ ਤੀਆਂ ਦਾ ਤਿਹਾਰ ਸਾਡੇ ਸਾਰੇ ਲਈ ਬਹੁਤ ਖੁਸ਼ੀਆਂ ਭਰਿਆ ਹੁੰਦਾ ਹੈ ਖਾਸ ਕਰਕੇ ਵਿਆਹੀ ਹੋਈਆਂ ਔਰਤਾਂ ਲਈ ਜਿਹੜੀਆਂ ਕੁੜੀਆਂ ਆਪਣੇ ਮਨ ਦੀਆਂ ਭਾਵਨਾਵਾਂ ਇਕੱਠੀਆਂ ਹੋ ਕੇ ਬਿਆਖਤ ਕਰਦੀਆਂ ਨੇ ਇੱਕ ਦੂਜੇ ਨਾਲ ਆਪਣੇ ਬਲਬਲੇ ਜਿਹੜੇ ਮਨਾਂ ਦੇ ਸਾਂਝੇ ਕਰਦੀਆਂ ਨੇ ਬਹੁਤ ਹੀ ਵਧੀਆ ਤਿਹਾਰ ਹੈ ਹੁਣ ਇਹ ਸ਼ਹਿਰਾਂ ਚ ਵੀ ਵਧੀਆ ਮਨਾਉਣ ਲੱਗ ਗਏ ਇੱਕ ਵਾਰੀ ਤਾਂ ਇਹ ਤਿਹਾਰ ਹੈ ਜਿਹੜਾ ਅਲੋਪ ਹੀ ਹੋ ਗਿਆ ਸੀ ਲੋਕ ਮੈਨੂੰ ਤਾਂ ਐਵੇਂ ਲੱਗਦਾ ਸੀਗੇ ਭੁੱਲ ਹੀ ਗਏ ਸੀਗੇ ਵੀ ਤੀਆਂ ਵੀ ਹੁੰਦੀਆਂ ਨੇ ਹੁਣ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਆ ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਪਿੰਡਾਂ ਦੇ ਵਿੱਚ ਤੀਆਂ ਦਾ ਤਿਹਾਰ ਹੈ ਜਿਹੜਾ ਉਹ ਕਿਵੇਂ ਮਨਾਇਆ ਜਾਂਦਾ ਸੀ ਕੀ ਕਰਦੇ ਸੀਗੇ ਆਪਾਂ ਤੀਆਂ ਦਾ ਤਿਹਾਰ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ ਮੈਨੂੰ ਲੱਗਦਾ ਹੋਰ ਵੀ ਵਧੀਆ ਤਰੀਕੇ ਨਾਲ ਮਨਾਇਆ ਜਾ ਸਕਦਾ ਥੋੜਾ ਜਿਹਾ ਹੰਬਲਾ ਮਾਰਨ ਦੀ ਲੋੜ ਹੈ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਤੀਆਂ ਦੇ ਤਿਹਾਰ ਤੇ ਆ ਕੇ ਬਹੁਤ ਜ਼ਿਆਦਾ ਧੰਨਵਾਦ ਅੰਮ੍ਰਿਤਪੁਰ ਜਿੱਥੇ ਤੀਆਂ ਦੇ ਅੱਜ ਤੋਂ ਬਕਰ ਮੁਖਮਾ ਨਾਲ ਸ਼ਾਮਿਲ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੱਜ ਕਾਇਨਾ ਤਿਹਾਰ ਹੈ ਸਭ ਤੋਂ ਪਹਿਲਾਂ ਤਾਂ ਕਹਿੰਦੇ ਹੁੰਦੇ ਆ ਜਿਸ ਕਰਤੀਆਂ ਤੇ ਉਸ ਕਰਤੀਆਂ ਸਭ ਤੋਂ ਪਹਿਲਾਂ ਮੁਬਾਰਕਬਾਦ ਹੈ ਮੇਰੀ ਭੈਣ ਹਰਸਿਮਰ ਤੇ ਮੋਨਿਕਾ ਮਹਿਤਾ ਜੀ ਨੂੰ ਕਿ ਉਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਰਚਿਆ ਕਿਉਂਕਿ ਐਸਾ ਸਮਾਂ ਇੱਕ ਸੋਹਣ ਦਾ ਮਹੀਨਾ ਹੀ ਹੈ ਜਦੋਂ ਧੀਆਂ ਤੇ ਆਣੀਆਂ ਤੇ ਨੂੰਹਾਂ ਰਾਣੀਆਂ ਨੇ ਜਿਹੜੀਆਂ ਇੱਕ ਥਾਂ ਤੇ ਇਕੱਠੀਆਂ ਹੁੰਦੀਆਂ ਨੇ ਤੇ ਆਪਣੇ ਮਨ ਦੇ ਬਲਵਲਿਆਂ ਨੂੰ ਜਿਹੜਾ ਇੱਕ ਦੂਜੀ ਦੇ ਨਾਲ ਸਾਂਝੀਆਂ ਕਰਦੀਆਂ ਨੇ ਕਿਉਂਕਿ ਸਾਡੀ ਲਾਈਫ ਇੰਨੀ ਜ਼ਿਆਦਾ ਭੱਜ ਦੌੜ ਦੇ ਵਿੱਚ ਹੋ ਗਈ ਸਾਡੇ ਕੋਲੇ ਸਮਾਂ ਹੀ ਨਹੀਂ ਖਾਸ ਕਰਕੇ ਔਰਤ ਕੋਲੇ ਆਪਣੇ ਲਈ ਸਮਾਂ ਨਹੀਂ ਕਿਉਂਕਿ ਉਹ ਬੱਚਿਆਂ ਨੂੰ ਸਮਾਂ ਦਿੰਦੀ ਆ ਆਪਣੇ ਪਰਿਵਾਰ ਨੂੰ ਸਮਾਂ ਦਿੰਦੀ ਆ ਸਮਾਜ ਦੇ ਲਈ ਵੀ ਬਹੁਤ ਕੰਮ ਕਰਦੀ ਪਰ ਆਪਣੇ ਲਈ ਆਪਣੇ ਮਨ ਦੇ ਭਾਵ ਨੂੰ ਵਿਅਕਤ ਕਰਨ ਦੇ ਲਈ ਉਹਦੇ ਕੋਲ ਸਮਾਂ ਨਹੀਂ ਹੁੰਦਾ ਸੋ ਮੈਂ ਤਾਂ ਬਹੁਤ ਖੁਸ਼ ਆ ਅੱਜ ਕਿ ਮੈਨੂੰ ਬੁੜਲਾਡੇ 'ਚ ਮੈਂ ਇੱਕ ਮੈਂ ਬੁੜਲਾਡੇ ਦੀ ਧੀ ਆ ਤੇ ਮੈਨੂੰ ਇੱਥੇ ਇੰਨਾ ਜ਼ਿਆਦਾ ਮਾਣ ਮਿਲਿਆ ਬਾਹਰ ਭਾਵੇਂ ਕਿੰਨਾ ਮਰਜੀ ਮਾਣ ਮਿਲਦਾ ਹੋਵੇ ਪਰ ਜਦੋਂ ਤੁਹਾਡੇ ਪਿੱਕੇ ਘਰ ਦੇ ਵਿੱਚ ਉਸ ਧੀ ਨੂੰ ਮਾਣ ਮਿਲਦਾ ਨਾ ਜਿਵੇਂ ਸੰਧਾਰੇ ਦੀ ਗੱਲ ਹੁੰਦੀ ਹੈ ਆਪਣੇ ਸੰਧਾਰਾ ਮਿਲਦਾ ਤਾਂ ਜਦੋਂ ਪੇਕੇ ਘਰ ਈਆਂ ਨੂੰ ਬੁਲਾਇਆ ਜਾਂਦਾ ਹੈ ਨਾ ਉਹ ਬਹੁਤ ਖੁਸ਼ੀ ਹੁੰਦੀ ਤੇ ਉਹ ਬਿਆਨ ਨਹੀਂ ਕਰ ਸਕਦੇ ਤੇ ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਆ ਤੇ ਇਹ ਭੈਣ ਹੋਰਾਂ ਨੂੰ ਬਹੁਤ ਜ਼ਿਆਦਾ ਵਧਾਈ ਹੈ